ਸਾਡੇ ਪੰਜਾਬੀਆਂ ਨੂੰ ਇਸ ਚੀਜ਼ ਦੀ ਸਮਝ ਕਿਉਂ ਨਹੀਂ ਆ ਰਹੀ ਕਿ ਤੁਸੀਂ ਜਿਹੜਾ ਬਾਹਰ ਨੂੰ ਜਾ ਰਹੇ ਹੋ, ਕਿਸੇ ਵੀ ਕੰਟਰੀ ਨੂੰ ਲੈ ਲਓ, ਬਟ ਕਹਿੰਦੇ ਆ ਪੰਜਾਬ ਤੋਂ ਜ਼ਿਆਦਾ ਕੈਨੇਡਾ ਨੂੰ ਜ਼ਿਆਦਾ ਜਾਂਦੇ ਆ। ਕੈਨੇਡਾ ਕੈਨੇਡਾ ਹੋਈ ਪਈ ਆ, ਕੈਨੇਡਾ ਹੀ ਜਾਣਾ ਮੈਂ, ਮੈਂ ਫਾਹਾ ਲੈ ਕੇ ਮਰ ਜੂੰ ਪਰ ਕੈਨੇਡਾ ਹੀ ਜਾਣਾ, ਤੇ ਘਰ ਦੇ ਵੀ ਭੇਜੀ ਜਾਂਦੇ ਆ। ਤੁਸੀਂ ਆਪਣੀਆਂ ਜ਼ਮੀਨਾਂ ਵੇਚ ਕੇ, ਆਪਣੇ ਅਕਾਊਂਟ ਖਾਲੀ ਕਰਕੇ, ਕਰਜ਼ੇ ਥੱਲੇ ਆ ਕੇ ਤੁਸੀਂ ਇੱਕ ਐਸੀ ਕੰਟਰੀ 'ਚ ਜਾ ਰਹੇ ਹੋ ਜਿਸ ਦੇ ਪਹਿਲਾਂ ਹੀ ਬਹੁਤ ਹਾਲਾਤ ਮਾੜੇ ਆ। ਉੱਥੇ ਹੁਣ ਤੱਕ ਜਿੰਨੇ ਸਟੂਡੈਂਟ, ਜਿੰਨੇ ਵਿਜ਼ਟਰ ਵੀਜ਼ਾ ਜੋ ਵੀ ਸਾਰੇ ਗਏ ਆ ਕੋਵਿਡ ਤੋਂ ਬਾਅਦ ਖਾਸ ਕਰਕੇ, ਔਰ ਇਸ ਸਾਲ ਤੇ ਇਹ ਹਾਲਾਤ ਆ ਕਿ ਲੋਕ ਵਿਹਲੇ ਬੈਠੇ ਆ, ਸਟੂਡੈਂਟ ਵਿਹਲੇ ਬੈਠੇ ਆ, ਕੰਮ ਨਹੀਂ ਮਿਲ ਰਿਹਾ, ਧੋਖਾਧੜੀ ਸਰੇਆਮ ਚੱਲ ਰਹੀ ਆ। ਲੁੱਟਣ ਵਾਲੇ ਵੀ ਆਪਣੇ ਹੀ ਆ ਤੇ ਹੈਲਪ ਕਰਨ ਵਾਲੇ ਵੀ ਆਪਣੇ ਹੀ ਆ। ਪਰ ਸਾਡੇ ਨੌਜਵਾਨਾਂ ਨੂੰ, ਸਾਡੇ ਇੰਡੀਆ 'ਚ ਬੈਠੇ ਪੇਰੈਂਟਸ ਨੂੰ ਇਹ ਗੱਲ ਸਮਝ ਕਿਉਂ ਨਹੀਂ ਆ ਰਹੀ ਕਿ ਜੇ ਤੁਸੀਂ ਇਹ ਐਕਸਕਿਊਜ਼ ਦਿੰਨੇ ਆ ਕਿ ਪੰਜਾਬ 'ਚ ਹਾਲਾਤ ਮਾੜੇ ਆ, ਪੰਜਾਬ 'ਚ ਨਸ਼ਾ ਸਰੇਆਮ ਆ, ਪੰਜਾਬ 'ਚ ਕ੍ਰਾਈਮ ਬਹੁਤ ਜ਼ਿਆਦੇ ਆ, ਤਾਂ ਤੁਹਾਨੂੰ ਕੀ ਲੱਗਦਾ ਗਾ ਕਿ ਇਹਨਾਂ ਬਾਹਰਲੇ ਦੇਸ਼ਾਂ 'ਚ ਜਾਂ ਕੈਨੇਡਾ 'ਚ ਸਾਰਾ ਕੁਝ ਨਾਰਮਲ ਆ ਜਾਂ ਬਹੁਤ ਵਧੀਆ? ਜੋ ਤੁਸੀਂ ਵੀਡੀਓਜ਼ ਦੇਖ ਕੇ ਜਾਂ ਜਿਹੜੇ ਇਮੀਗ੍ਰੇਸ਼ਨ ਏਜੰਟਸ ਦੀਆਂ ਤੁਸੀਂ ਵੀਡੀਓ ਸੁਣ ਕੇ ਸੁਪਨੇ ਦੇਖਦੇ ਆ ਨਾ, ਉਦਾਂ ਦਾ ਕੈਨੇਡਾ ਨਹੀਂ ਹੈਗਾ। ਕੈਨੇਡਾ ਛੱਡੋ, ਨਾ ਅਮਰੀਕਾ, ਨਾ ਆਸਟ੍ਰੇਲੀਆ, ਨਾ ਨਿਊਜ਼ੀਲੈਂਡ ਤੇ ਨਾ ਹੀ ਕੋਈ ਹੋਰ ਯੂਰਪ ਦੀ ਕੰਟਰੀ ਆ। ਇੱਥੋਂ ਦੇ ਹਾਲਾਤ ਬਹੁਤ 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 ਬੱਤਰ ਹੋ ਸਕਦੇ ਆ, ਹੋ ਚੁੱਕੇ ਆ। ਹੋ ਸਕਦਾ ਕਿ ਪੰਜਾਬ ਨਾਲੋਂ ਵੀ ਜ਼ਿਆਦਾ ਬੱਤਰ ਹਾਲਾਤ ਆ। ਜਿਹੜੇ ਉੱਥੇ ਆਉਂਦੇ ਆ ਸਟੂਡੈਂਟ ਵੀਜ਼ੇ ਲੈ ਲੈ ਕੇ, ਉਹਨਾਂ ਨੂੰ ਕੰਮ ਨਹੀਂ ਮਿਲ ਰਹੇ। ਫਿਰ ਉਹ ਕੀ ਕਰਦੇ ਆ? ਪਹਿਲਾਂ ਚਾਲੀ ਪੰਜਾਹ ਲੱਖ ਲਾ ਕੇ ਆਏ ਹੁੰਦੇ ਆ, ਫਿਰ ਉਹਨਾਂ ਦੇ ਖਰਚੇ, ਫੀਸਾਂ ਪੂਰੀਆਂ ਕਰਨੀਆਂ, ਖਾਣ ਪੀਣ ਦਾ ਖਰਚਾ, ਰਹਿਣ ਦੇ ਖਰਚੇ, ਰੈਂਟ ਦੇ ਖਰਚੇ, ਉਹ ਸਾਰੇ ਚੱਕਣ ਲਈ ਫਿਰ ਪੇਰੈਂਟਸ ਨੂੰ ਕਹਿੰਦੇ ਆ ਥੋੜਾ ਜ਼ਮੀਨ ਹੋਰ ਵੇਚ ਦਿਓ ਜਾਂ ਕਰਜ਼ਾ ਹੋਰ ਚੱਕੋ ਔਰ ਸਾਨੂੰ ਇੱਥੇ ਪੈਸੇ ਹੋਰ ਭੇਜੋ। ਸੋ ਇਸ ਤਰੀਕੇ ਨਾਲ ਤੁਸੀਂ ਕੀ ਕਰ ਰਹੇ ਹੋ? ਆਪਣੀ ਪ੍ਰਾਪਰਟੀ ਖਤਮ ਕਰਕੇ, ਆਪਣਾ ਜੇਬ ਖਾਲੀ ਕਰਕੇ ਤੁਸੀਂ ਗਵਰਨਮੈਂਟ ਦੀ ਜੇਬ ਭਰ ਰਹੇ ਹੋ। ਔਰ ਕਿਹੜੀ ਗਵਰਨਮੈਂਟ ਦੀ? ਕੈਨੇਡਾ ਦੇ ਗਵਰਨਮੈਂਟ ਦੀ ਜਾਂ ਅਬਰੋਡ ਗੋਰਿਆਂ ਦੀਆਂ ਜੇਬਾਂ ਤੁਸੀਂ ਭਰ ਰਹੇ ਹੋ। ਔਰ ਮੈਂ ਇਹ ਨਹੀਂ ਕਹਿੰਦੀ ਗੋਰੇ ਲੋਕਾਂ ਦੀਆਂ, ਸਿਰਫ ਉਹਨਾਂ ਗਵਰਨਮੈਂਟਾਂ ਦੀਆਂ ਜੋ ਇਸ ਵਕਤ ਰਾਜ 'ਚ ਨੇ।
ਤੁਹਾਨੂੰ ਇਹ ਗੱਲ, ਜੇ ਅਸੀਂ ਕਿਸੇ ਨੂੰ ਕਹਿੰਦੇ ਆ, ਅਸੀਂ ਸਲਾਹ ਦਿੰਦੇ ਆ ਨਾ ਕਿ ਨਾ ਆਈਓ, ਹਾਲਾਤ ਇੱਥੇ ਵੀ ਬਹੁਤ ਬੱਤਰ ਆ, ਤਾਂ ਉਹਨਾਂ ਨੂੰ ਲੱਗਦਾ ਕਿ ਲੈ ਆਪ ਤੇ ਬਾਹਰ ਬੈਠੇ ਆ, ਸਾਨੂੰ ਗਲਤ ਸਲਾਹ ਦੇ ਰਿਹਾ। ਅਸੀਂ ਗਲਤ ਸਲਾਹ ਨਹੀਂ ਦੇ ਰਹੇ, ਕਿਉਂਕਿ ਪੰਜਾਬ 'ਚ ਤੁਸੀਂ ਹਜੇ ਵੀ ਬਚ ਸਕਦੇ ਹੋ ਗੁਲਾਮੀ ਤੋਂ ਵੀ, ਤੇ ਰੋਟੀ ਵੀ ਦੋ ਵਕਤ ਦੀ ਮਿਲ ਜਾਏਗੀ। ਬਾਹਰ ਦੇ ਹਾਲਾਤ ਇਸ ਵਕਤ ਇਹ ਨੇ ਕਿ ਅਗਰ ਤੁਸੀਂ ਪਾਣੀ ਦਾ ਗਲਾਸ ਵੀ ਪੀਣਾ ਤਾਂ ਉਹਦੇ ਲਈ ਵੀ ਤੁਹਾਡੀ ਜੇਬ 'ਚ ਖਰਚਾ ਹੋਣਾ ਚਾਹੀਦਾ। ਤੁਹਾਨੂੰ ਕੁਝ ਵੀ ਫ੍ਰੀ ਦਾ ਨਹੀਂ ਮਿਲ ਰਿਹਾ। ਔਰ ਰਹੀ ਗੱਲ ਰਿਸ਼ਤੇਦਾਰ ਹੈਲਪ ਕਰਨਗੇ ਜਾਂ ਹੋਰ ਸਾਡੀ ਕਮਿਊਨਿਟੀ ਹੈਲਪ ਕਰੂਗੀ, ਉਹਨਾਂ ਦੇ ਖੁਦ ਦੇ ਨਹੀਂ ਖਰਚੇ ਪੂਰੇ ਹੁੰਦੇ, ਉਹਨਾਂ ਦੇ ਤੇ ਆਪਣੇ ਖੁਦ ਦੇ ਹਾਲਾਤ ਉਦਾਂ ਦੇ ਹੋਏ ਹੋਏ, ਉਹ ਕਿਸੇ ਦੀ ਹੈਲਪ ਕਿਉਂ ਕਰਨਗੇ? ਔਰ ਜੇ ਕਰਨ ਨਹੀਂ ਕਰਦੇ ਤਾਂ ਫਿਰ ਤੁਸੀਂ ਉਹਨਾਂ ਨੂੰ ਗਲਤ ਕਹਿੰਦੇ ਹੋ। ਪਰ ਪਲੀਜ਼ ਪਲੀਜ਼ ਹੱਥ ਜੋੜ ਕੇ ਇੱਕ ਚੀਜ਼ ਤੁਸੀਂ ਸਮਝ ਲਓ, ਤੁਹਾਨੂੰ ਬੇਨਤੀ ਹੀ ਕਰਦੇ ਹਾਂ ਅਸੀਂ ਕਿ ਇੱਥੋਂ ਦੇ ਹਾਲਾਤ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬੱਤਰ ਹੋ ਚੁੱਕੇ ਆ। ਰਹੀ ਨਸ਼ਿਆਂ ਦੀ ਗੱਲ, ਨਸ਼ੇ ਸਾਡੇ ਤੇ ਸਰੇਆਮ ਵਿਕਦਾ ਤੇ ਫੜੇ ਵੀ ਜਾਂਦੇ ਆ, ਕਿਉਂਕਿ ਲੋਕ ਆਪ ਐਕਟਿਵ ਹੁੰਦੇ ਆ ਤੇ ਫੜੇ ਜਾਂਦੇ ਆ। ਇੱਥੋਂ ਦੀ ਤੇ ਗੌਰਮੈਂਟ ਨਸ਼ਾ ਦੇ ਰਹੀ ਆ ਤੁਹਾਨੂੰ, ਉਹ ਕਹਿੰਦੀ ਖਾਓ ਪੀਓ। ਸਕੂਲਾਂ 'ਚ ਸਿਖਾਇਆ ਜਾ ਰਿਹਾ, ਕੈਨੇਡਾ ਕੈਨੇਡਾ ਕਰਦੇ ਹੋ ਨਾ, ਕੈਨੇਡਾ 'ਚ ਸਕੂਲਾਂ 'ਚ ਇਹ ਸਿਖਾਇਆ ਜਾ ਰਿਹਾ ਕਿ ਇੰਨਾ ਤਾਦਾਦ ਤੁਸੀਂ ਨਸ਼ੇ ਦੀ ਲੈ ਸਕਦੇ ਹੋ, ਲੀਗਲ ਵੀ ਆ ਤੇ ਸੇਫ ਵੀ ਆ। ਉਹ ਵੀ ਚਿੱਟਾ ਚਿੱਟਾ ਦਿੱਤਾ ਜਾ ਰਿਹਾ। ਰੋਜ਼ ਨਾਲ ਰੋਜ਼ ਕੋਈ ਨਾ ਕੋਈ ਨਿਊਜ਼ ਆਉਂਦੀ ਆ, ਸਾਡੇ ਪੰਜਾਬੀ ਯੰਗ ਮੁੰਡੇ ਕੁੜੀਆਂ, ਉਹਨਾਂ ਚੋਂ ਕਿਸੇ ਨਾ ਕਿਸੇ ਦੀ ਲਾਸ਼ ਇੰਡੀਆ ਨੂੰ ਭੇਜੀ ਜਾਂਦੀ ਆ। ਉਹਨਾਂ ਚੀਜ਼ਾਂ ਨੂੰ, ਉਹਨਾਂ ਨਿਊਜ਼ ਨੂੰ, ਉਹਨਾਂ ਖਬਰਾਂ ਨੂੰ ਦੇਖ ਕੇ ਤੁਹਾਡੀਆਂ ਅੱਖਾਂ ਨਹੀਂ ਖੁੱਲ ਰਹੀਆਂ, ਕੱਲ ਨੂੰ ਕੋਈ ਨਹੀਂ ਤੁਹਾਡੀਆਂ ਅੱਖਾਂ ਖੋਲ ਸਕਦਾ। ਜਿਨ੍ਹਾਂ ਕੋਲੇ ਕੰਮ ਹੈਗੇ ਆ ਉਹ ਆਪਣੇ ਕੰਮ ਛੱਡ ਨਹੀਂ ਰਹੇ, ਟਿਕੇ ਹੋਏ ਆ। ਪਰ ਜਿਹੜੇ ਨਵੇਂ ਜਾ ਰਹੇ ਆ ਉਹਨਾਂ ਕੋਲੇ ਕੋਈ ਕੰਮ ਨਹੀਂ ਹੈਗਾ। ਤੇ ਜੇ ਤੁਸੀਂ ਇਹ ਸੋਚਦੇ ਹੋ ਵੀ, ਕਿਉਂਕਿ ਬਹੁਤ ਵਿਦਵਾਨ ਆਉਣਗੇ, ਕਮੈਂਟ ਵੀ ਕਰਨਗੇ ਕਿ ਅੱਛਾ ਆਪ ਤੂੰ ਬਾਹਰ ਬੈਠੀ ਆ ਤੇ ਸਾਨੂੰ ਤੂੰ ਮੱਤਾਂ ਦੇ ਰਹੀ ਆ। ਆਓ, ਅਗਰ ਅੱਡੀਆਂ ਚੱਕ ਕੇ ਫਾਹਾ ਲੈਣ ਦਾ ਸ਼ੌਂਕ ਹੈ ਤਾਂ ਲਓ, ਪਰ ਇੱਕ ਦਿਨ ਲਿਖਵਾ ਲਓ, ਇੱਕ ਦਿਨ ਇਹ ਹਾਲਾਤ ਆਉਣੇ ਆ ਕਿ ਨਾ ਤੁਸੀਂ ਘਰ ਦੇ ਰਹਿਣਾ ਨਾ ਘਾਟ ਦੇ। ਕੈਨੇਡਾ ਵਾਲਿਆਂ ਨੇ ਤੁਹਾਨੂੰ ਰੱਖਣਾ ਨਹੀਂ, ਉੱਥੋਂ ਦੇ ਇੰਨੇ ਕੁ ਹਾਲਾਤ ਬੁਰੇ ਕਰ ਦੇਣੇ ਆ ਕਿ ਤੁਸੀਂ ਭੁੱਖੇ ਮਰੋਗੇ। ਤੇ ਪੰਜਾਬ ਵਾਪਸ ਜਾਣ ਜੋਗੇ ਤੁਸੀਂ ਰਹਿਣਾ ਨਹੀਂਗਾ, ਕਿਉਂਕਿ ਪੰਜਾਬ 'ਚ ਤੁਸੀਂ ਕੁਝ ਛੱਡਿਆ ਨਹੀਂ ਹੋਊਗਾ। ਘਰ, ਜ਼ਮੀਨ, ਜਾਇਦਾਦ ਸਭ ਕੁਝ ਵੇਚ ਕੇ, ਅਕਾਊਂਟ ਖਾਲੀ ਕਰਕੇ ਤੁਸੀਂ ਇਸ ਕੰਟਰੀ 'ਚ ਆਏ ਹੋਵੋਗੇ। ਸੋ ਇਸ ਕਰਕੇ ਹਜੇ ਵੀ ਸੰਭਲਣ ਦੀ ਜ਼ਰੂਰਤ ਆ, ਸੰਭਲ ਜਾਓ। ਸਾਡੇ ਵਰਗੇ ਜਿਹੜੇ ਫਸੇ ਹੋਏ ਆ, ਇੰਡੀਆ ਵਾਪਸ ਨਹੀਂ ਜਾ ਸਕਦੇ, ਸਾਨੂੰ ਪਤਾ ਕਿ ਅਸੀਂ ਇੱਥੇ ਕਿੱਦਾਂ ਸਰਵਾਈਵ ਕਰਦੇ ਹਾਂ।
ਸੋ ਇਸ ਕਰਕੇ ਕੋਸ਼ਿਸ਼ ਹੈ ਕਿ ਅਗਰ ਕਿਸੇ ਨੂੰ ਮੇਰੀ ਗੱਲ ਦੀ ਸਮਝ ਆ ਜਾਏ ਜਾਂ ਜੋ ਮੇਰੇ ਵਰਗੇ ਭੈਣ ਭਰਾ ਜੋ ਇਦਾਂ ਦੀਆਂ ਵੀਡੀਓ ਬਣਾਉਂਦੇ ਆ, ਕੋਸ਼ਿਸ਼ ਕਰਦੇ ਆ ਤੁਹਾਨੂੰ ਅਵੇਅਰ ਕਰਨ ਦੀ, ਉਹਨਾਂ ਦੀਆਂ ਗੱਲਾਂ ਤੁਹਾਨੂੰ ਕਿਸੇ ਨੂੰ ਸਮਝ ਆ ਜਾਣ ਤੇ ਇੱਕ ਅੱਧੀ ਜ਼ਿੰਦਗੀ ਵੀ ਅਗਰ ਅਸੀਂ ਬਚਾ ਸਕੀਏ ਤਾਂ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਾਂਗੇ। ਹੋਪਫੁਲੀ ਕਿ ਤੁਹਾਨੂੰ ਇਸ ਗੱਲ ਦੀ ਸਮਝ ਆ ਜਾਏ ਇਸ ਤੋਂ ਪਹਿਲਾਂ ਕਿ ਬਹੁਤ ਜ਼ਿਆਦਾ ਦੇਰ ਹੋ ਜਾਏ। ਇੰਨਾ ਜ਼ਿਆਦਾ ਅੱਤ ਨਾ ਚੱਕੋ। ਪੰਜਾਬ ਇੰਨਾ ਵੀ ਮਾੜਾ ਨਹੀਂ ਹੈ ਜਿੰਨਾ ਤੁਸੀਂ ਉਸ ਨੂੰ ਬਣਾ ਰਹੇ ਹੋ ਖੁਦ ਆਪਣੇ ਮੂੰਹੀਂ। ਨਸ਼ਾ ਪੰਜਾਬ 'ਚ ਹੈ, ਉੱਥੋਂ ਦੀ ਸਰਕਾਰ ਕੁਛ ਨਹੀਂ ਨਾ ਕਰਦੀ, ਤੇ ਨਸ਼ਾ Canada, America, Australia, New Zealand ਸਰੇਆਮ ਚੱਲਦਾ ਔਰ ਉੱਥੋਂ ਦੀ ਸਰਕਾਰ ਲੀਗਲ ਵੇ ਨਾਲ ਤੁਹਾਨੂੰ ਦਿੰਦੀ ਆ ਕਿ ਨਸ਼ੇ ਖਾਓ, ਨਸ਼ੇੜੀ ਬਣੋ ਤੇ ਸਾਨੂੰ ਸਵਾਲ ਨਾ ਕਰਿਓ। ਤੁਹਾਡਾ ਸਾਰਾ ਕੁਝ ਉਹਨਾਂ ਨੇ ਲੈ ਲੈਣਾ ਔਰ ਫਿਰ ਤੁਸੀਂ ਖਾਲੀ ਹੱਥ, ਤੁਹਾਡੇ ਹੱਥ 'ਚ ਐਂਡ ਤੇ ਆ ਕੇ ਉਹਨਾਂ ਨੇ ਸਿਰਫ ਕਟੋਰੇ ਦੇਣੇ ਆ। ਕੁਛ ਦੇਖੋ ਆਸ-ਪਾਸ ਤੁਹਾਡੇ ਕੀ ਚੱਲ ਰਿਹਾ, ਕੀ ਕੋਸ਼ਿਸ਼ ਹੋ ਰਹੀ ਆ। ਨਿਊਜ਼ ਸਾਰੇ ਦੇਖਦੇ ਨਹੀਂ ਯੰਗ ਜਨਰੇਸ਼ਨ ਆ, ਟਿਕਟੌਕ ਚਲਾਉਂਦੇ ਹੋ, ਰੀਲਸ ਦੇਖਦੇ ਹੋ, ਇੰਸਟਾਗ੍ਰਾਮ ਦੇਖਦੇ ਹੋ। ਕੋਸ਼ਿਸ਼ ਕਰੋ ਕਿ ਇਦਾਂ ਦੀਆਂ ਰੀਲਸ, ਇਦਾਂ ਦੀ ਟਿਕਟੌਕ ਦੀਆਂ ਵੀਡੀਓਜ਼ ਦੇਖਿਆ ਕਰੋ ਜਿੱਥੋਂ ਤੁਹਾਨੂੰ ਨੌਲੇਜ ਕਲੈਕਟ ਹੋਵੇ। ਨੱਚਣਾ ਟੱਪਣਾ ਅੱਜ ਜੋਗਾ ਰਹਿ ਜਾਣਾ, ਦੋ ਸਾਲਾਂ ਨੂੰ ਤੁਹਾਡੇ ਨਾਲ ਕੀ ਹੋਣਾ, ਇਹਨਾਂ ਗੌਰਮੈਂਟਾਂ ਨੇ ਕੀ ਕਰਨਾ, ਤੁਹਾਨੂੰ ਖੁਦ ਨੂੰ ਨਹੀਂ ਪਤਾ ਲੱਗਣਾ। ਇਸ ਤੋਂ ਪਹਿਲਾਂ ਕਿ ਜ਼ਿਆਦਾ ਦੇਰ ਹੋ ਜਾਏ, ਸੰਭਲ ਜਾਓ। ਆਪਣੀ ਤੇ ਇੱਕ ਬੇਨਤੀ ਹੋਈ ਹੱਥ ਜੋੜ ਕੇ ਕਿ ਹੁਣ ਵੀ ਸੰਭਲ ਜਾਓ। ਜਿੱਥੇ ਹੋ ਉੱਥੇ ਕੰਮ ਕਰਨ ਦੀ ਕੋਸ਼ਿਸ਼ ਕਰੋ, ਉੱਥੇ ਕੁਝ ਕ੍ਰੀਏਟ ਕਰੋ ਆਪਣੇ ਲਈ, ਕੋਈ ਬਿਜ਼ਨਸ ਆਈਡੀਆ ਸੋਚੋ, ਉੱਥੇ ਪੈਸੇ ਲਾ ਲਓ, ਸ਼ਾਇਦ ਤੁਹਾਡੇ ਲਾਏ ਹੋਏ ਪੈਸੇ ਤੁਹਾਨੂੰ ਵਾਪਸ ਵੀ ਮਿਲ ਜਾਣ। ਕਨੇਡਾ ਨੂੰ ਜਾਂ ਨਿਊਜ਼ੀਲੈਂਡ ਨੂੰ ਲਾਏ ਹੋਏ ਪੈਸੇ ਨਾ ਵਾਪਸ ਨਹੀਂ ਆਉਣੇ, ਤੇ ਜੋ ਤੁਹਾਡੇ ਕੋਲ ਇਸ ਵਕਤ ਹੈ ਉਹ ਵੀ ਗਵਾ ਲਓਗੇ ਤੁਸੀਂ।